ਇਹ ਕੀ ਮਾਮਲਾ ਜੀ ਹੈ?
ਇਹ ਜੀ ਸਾਨੂੰ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਇਹਦੇ ਵਿੱਚ ਸਾਡੀ ਰਾਜਪੁਰਾ ਪੁਲਿਸ ਦੀ ਟੀਮ ਨੇ ਅਤੇ ਪਟਿਆਲੇ ਜ਼ਿਲ੍ਹੇ ਦੀ ਪੁਲਿਸ ਦੀ ਟੀਮ ਨੇ ਸਾਰਿਆਂ ਨੇ ਇਕੱਠੇ ਹੋ ਕੇ ਜੀ ਅੱਜ ਰਾਜਪੁਰਾ ਥਾਣੇ ਵਿੱਚ ਨੌਂ ਪੀਓ ਅਰੈਸਟ ਕੀਤੇ ਨੇ, ਜਿਹੜੇ ਵੱਖ-ਵੱਖ ਮੁਕੱਦਮਿਆਂ ਵਿੱਚ ਪੀਓ ਕਰਾਰ ਹੋਏ ਹੋਏ ਨੇ।
ਕਿਹੜੇ ਕਿਹੜੇ ਮਾਮਲੇ ਨੇ ਇਹਨਾਂ ਦੇ?
ਇਹਨਾਂ ਤੇ ਅੱਡ-ਅੱਡ ਮੁਕੱਦਮੇ ਦਰਜ ਨੇ ਜੀ। ਇੱਕ ਸੌ ਅਠੱਤੀ ਦੀ ਕੰਪਲੇਂਟ ਦੇ ਦੂਜੇ ਸਾਰੇ ਮੁਕੱਦਮੇ ਦਰਜ ਨੇ ਜਿਹੜੇ। ਇਹ ਇੱਕ ਮੁਹਿੰਮ ਚਲਾਈ ਗਈ ਸੀਗੀ, ਉਹਦੇ ਤਹਿਤ ਅੱਜ ਨੌਂ ਪੀਓ ਅਰੈਸਟ ਕੀਤੇ ਗਏ ਨੇ।
ਸਾਡੇ ਕਿੰਨੀ ਕੁ ਦੇਰ ਤੋਂ ਪੀਓ ਸੀਗੇ ਜੀ?
ਕੋਈ ਅੱਡ ਅੱਡ ਟਾਈਮ ਨੇ ਜੀ ਸਾਰਿਆਂ ਦੇ, ਨੌਂ ਪੀਓ ਨੇ, ਕੋਈ ਕਿਸੇ ਟਾਈਮ ਦਾ, ਕੋਈ ਪਹਿਲਾਂ ਦਾ, ਕੋਈ ਸਾਲ ਹੋ ਗਿਆ, ਕੁਛ।
ਸਰ, ਇਸ ਤਰ੍ਹਾਂ ਦਾ ਵੀ ਹੈਗਾ ਜਿਹੜਾ ਪਹਿਲਾਂ ਪੀਓ ਰਿਹਾ ਹੋਵੇ, ਉਸ ਤੋਂ ਬਾਅਦ ਜ਼ਮਾਨਤ ਕਰਾ ਕੇ ਦੁਬਾਰਾ ਫਿਰ ਪੀਓ ਹੋ ਗਿਆ ਹੋਵੇ ਜੀ?
ਨਹੀਂ ਜੀ।
ਕਿ ਫਸਟ ਵਾਰੀ ਦੀ?
ਇਹ ਫਸਟ ਵਾਰੀ ਤੇ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਜੀ ਸਾਰੇ ਆਲ ਓਵਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਰੇਡਾਂ ਕੀਤੀਆਂ ਸੀਗੀਆਂ। ਕੋਈ ਰਾਜਪੁਰੇ ਦੇ, ਕੋਈ ਘਨੌਰ ਸਰਕਲ ਦੇ, ਕੋਈ ਬਨੂੜ ਦਾ, ਐ ਸਾਰੇ ਪਟਿਆਲੇ ਦੇ ਅੱਡ ਅੱਡ ਥਾਵਾਂ ਤੋਂ ਅਰੈਸਟ ਕੀਤੇ ਗਏ ਨੇ।
ਇਹ ਸਾਰੇ ਰਾਜਪੁਰੇ ਕੋਰਟ ਨਾਲ ਰਿਲੇਟਡ ਸਾਰੇ ਜੀ?
ਹਾਂਜੀ, ਇਹ ਸਾਰੇ ਰਾਜਪੁਰੇ ਕੋਰਟ ਦੇ ਸਿਟੀ ਥਾਣੇ ਦੇ ਨੇ।
ਕਿਸ ਕਿਸ ਮੁੱਦੇ ਤੇ ਹੈਗੇ ਪੀਓ, ਕਿਸ ਕਿਸ ਕੇਸ ਵਿੱਚ ਹੈਗੇ?
ਅੱਡ ਅੱਡ, ਜਿਵੇਂ ਮੈਂ ਪਹਿਲਾਂ ਦੱਸਿਆ ਜੀ, ਅੱਡ ਅੱਡ ਨੇ ਸਾਰੇ ਇਹ। ਕੋਈ ਇੱਕ ਸੌ ਅਠੱਤੀ ਦੀ ਕੰਪਲੇਂਟ ਦਾ, ਸਾਰੇ ਜੱਜ ਸਾਹਿਬ ਵੱਲੋਂ ਪੀਓ ਬਣਾਏ ਹੋਏ ਨੇ, ਉਹਨਾਂ ਨੂੰ ਅੱਜ ਅਰੈਸਟ ਕੀਤਾ ਗਿਆ।
ਸਰ, ਹੁਣ ਕੀ ਕਾਰਵਾਈ ਕਰ ਰਹੇ ਇਹਨਾਂ ਦੇ ਅੱਗੇ?
ਇਹਨਾਂ ਨੂੰ ਜੀ ਅੱਜ ਇਹਨਾਂ ਦੀ ਅਰੈਸਟ ਪਾਈ ਜਾਊਗੀ। ਅਰੈਸਟ ਪਾਉਣ ਤੋਂ ਬਾਅਦ ਇਹਨਾਂ ਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿੱਤਾ ਜਾਊਗਾ।
ਸਰ, ਹੋਰ ਕੁਝ?
ਕੋਈ ਰਿਕਵਰੀ ਵੀ ਹੋਈ ਹੈ? ਰਿਕਵਰੀ ਵੀ ਹੋਈ ਹੈ ਕੁਝ?
ਇਹ ਰਿਕਵਰੀ ਨਹੀਂ ਜੀ, ਹਲੇ ਹਲੇ ਅਰੈਸਟ ਕੀਤੀ ਹੈ, ਬਾਕੀ ਰਿਮਾਂਡ ਲੈ ਕੇ ਫਿਰ ਅੱਗੇ ਕਾਰਵਾਈ ਕਰਾਂਗੇ।
ਸਰ, ਕੁਝ ਹੋਰ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਜੀ, ਰਾਜਪੁਰਾ ਪੁਲਿਸ ਪੂਰੇ ਆਪਣੀ ਤਨਦੇਹੀ ਨਾਲ ਮਿਹਨਤ ਕਰ ਰਹੀ ਆ। ਹਰ ਪੱਖ 'ਚ ਅਸੀਂ ਮਿਹਨਤ ਕਰ ਰਹੇ ਹਾਂ ਆਪਣੀ। ਬਾਕੀ ਤੁਹਾਡੇ ਸਹਿਯੋਗ ਦੀ ਲੋੜ ਆ ਤਾਂ ਜੋ ਅਸੀਂ ਹੋਰ ਅੱਗੇ ਕ੍ਰਾਈਮ ਨੂੰ ਘਟਾ ਸਕੀਏ।